ਰੱਖੀ ਤੇ ਨਾ ਮੈਂ ਸਹੁਰਿਆਂ ਦੀ ਹੋਈ। ਮੈਂ ਨਾ ਪੇਕਿਆਂ ਦੀ ਨੇ ਰੱਖੀ, ਨਾ ਮੈਂ ਸਹੁਰਿਆਂ ਦੀ ਹੋਈ। ਇਸ ਵਹਿਮ 'ਚ ਹੀ ਮੈਂ ਡੋਲੀ ਵੇਲੇ ਰੋਈ। ਆਓ ਇਸ ਪ੍ਰਬੰਧ ਨੂੰ ਬਦਲੀਏ ਜੋ ਕੰਮ ਨਾ ਦੇ ਕੇ ਨਿਕੰਮੇ ਕਰਦਾ ਹੈ, ਰੁਜ਼ਗਾਰ ਨਾ ਦੇ ਕੇ ਬੇਰੁਜ਼ਗਾਰ ਕਰਦਾ ਹੈ, ਆਸਾਂ ਤੋੜ ਨਿਰਾਸੇ ਕਰਦਾ ਹੈ, ਘਰੋਂ ਬੇਘਰ ਤੇ ਬੇਗਾਨੇ ਕਰਦਾ ਹੈ। ਅਸੀਂ ਗੁਰੂ ਨੂੰ ਜਹਾਜ਼ਾਂ ਦੇ ਖਿਡੌਣੇ ਨਾ ਚੜ੍ਹਾਈਏ, ਅਸੀਂ ਗੁਰੂ ਦੀ ਗੱਲ ਨੂੰ ਪੜ੍ਹਾਈਏ। ਅਸੀਂ ਗੁਰੂ ਦੀ ਗੱਲ ਨੂੰ ਪੜ੍ਹਾਈਏ ਤੇ ਇਸ ਪ੍ਰਬੰਧ ਨੂੰ ਆਖ ਦਈਏ ਕਿ ਤੂੰ ਸਾਡੇ ਜਿਸਮਾਂ ਨੂੰ ਤਾਂ ਸੰਗਲ ਮਾਰ ਸਕਦਾ ਹੈ, ਪਰ ਸਾਡੇ ਖਿਆਲਾਂ ਨੂੰ ਨਹੀਂ ਮਾਰ ਸਕਦਾ, ਕਿਉਂਕਿ ਸਾਡੇ ਗੁਰੂ ਨੇ ਦੱਸ ਦਿੱਤਾ ਹੈ ਕਿਵ ਸਚਿਆਰਾ ਹੋਈਏ, ਕਿਵ ਕੂੜੇ ਤੁੱਟੇ ਪਾਲ। ਤੇ ਅਸੀਂ ਮੁੜ ਮੁੜ ਆਖਾਂਗੇ, ਇਹ ਸਾਰੀ ਧਰਤੀ ਸਾਡੀ ਹੈ, ਅਸੀਂ ਬੇਗਾਨੀ ਧਰਤੀ ਤੇ ਨਹੀਂ, ਆਪਣੀ ਧਰਤੀ ਤੇ ਹੀ ਰਹਾਂਗੇ। ਰੁਜ਼ਗਾਰ ਸਾਡਾ ਹੱਕ ਹੈ ਤੇ ਇਸ ਦਾ ਕਾਨੂੰਨੀ ਹੱਕ ਨੂੰ ਲੈ ਕੇ ਰਹਾਂਗੇ। ਸਰਬੱਤ ਦੇ ਭਲੇ ਵਾਲਾ ਸਮਾਜ ਵੀ ਉਸਾਰਾਂਗੇ, ਸਰਬੱਤ ਦੇ ਭਲੇ ਵਾਲਾ ਸਮਾਜ ਉਸਾਰਾਂਗੇ। ਬਹੁਤ ਬਹੁਤ ਧੰਨਵਾਦ।